ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਵੈੜਾਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਗੱਬਣਾ ਨੇ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਵੀਰ ਜੀ, ਕੀ ਹਾਲ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ ਵੀਰੇ?
ਸਭ ਤੋਂ ਪਹਿਲਾਂ Kuljinder Dairy Farm ਵੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੋ ਬਹੁਤ ਸਾਰਾ ਪਿਆਰ ਦਿੰਦੇ ਹਨਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਆ ਉਹਨਾਂ ਵੀਰਾਂ ਦਾ ਹਨਾ, ਜਿਹੜੇ ਵੀਡੀਓ ਵੇਖਦੇ ਆ, ਚੈਨਲ ਸਬਸਕ੍ਰਾਈਬ ਕੀਤਾ ਵੀਰਾਂ ਨੇ। ਜਿਨ੍ਹਾਂ ਨਹੀਂ ਕੀਤਾ ਵੀਰਿਓ, ਤੁਸੀਂ ਸਬਸਕ੍ਰਾਈਬ ਕਰਿਓ ਹਨਾ।
ਹਾਂਜੀ ਹਾਂਜੀ, ਉਹ ਵੀ ਕਰ ਲਓ। ਹਾਂਜੀ ਹਾਂਜੀ।
ਤਾਂ ਬਾਕੀ ਵੀਰੇ ਆਪਣਾ ਐਡਰੈਸ ਦੱਸ ਦੀ ਹਨਾ।
ਐਡਰੈਸ ਵੀਰ ਜੀ, ਨਾਮ ਬਲਵਿੰਦਰ ਸਿੰਘ ਬਿੱਲਾ ਜੀ, ਪਿੰਡ ਠੱਠਾ, ਜ਼ਿਲ੍ਹਾ ਗੁਰਦਾਸਪੁਰ ਜੀ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ, ਨਾਲ ਹੀ ਭਾਲੋ ਵਾਲੀ, ਠੱਠਾ ਪਿੰਡ।
ਹਾਂਜੀ, ਠੀਕ ਆ ਜੀ,
9056045155 ਨੰਬਰ ਜੀ।
ਠੀਕ ਆ ਜੀ। ਤਾਂ ਵੀਰ ਜੀ ਕਿਦਾਂ ਆਪਣਾ ਅੱਗੇ ਵੀ ਹਰੇਕ ਵੀਡੀਓ 'ਚ ਰੇਟ ਨਿੱਕੇ ਨਿੱਕੇ ਤੇ ਦੂਜੇ ਤੀਜੇ ਦਿਨ ਵੀਡੀਓ ਪੈਂਦੀ ਹਨਾ, ਤੇ ਕੰਮ ਸੱਚਾਈ ਦਾ ਬਿਲਕੁਲ।
ਰੇਟ ਰੇਟ ਜੈ। ਹਾਂਜੀ ਕੁਲਜਿੰਦਰ ਜੀ, ਕੱਲ ਮੇਰੇ ਕੋਲ ਪੰਜ ਵੱਛੀਆਂ ਸੀ ਕੱਲ, ਤੁਹਾਨੂੰ ਮੈਂ ਫੋਨ ਵੀ ਕੀਤਾ ਸੀ, ਤੁਸੀਂ ਕਿਹਾ ਬ੍ਰਦਰ ਦੀ ਮੈਰਿਜ ਹੈ ਚਾਚੇ ਦੇ ਮੁੰਡੇ ਦੀ ਹਨਾ, ਉਹ ਫਿਰ ਬਿਨਾਂ ਵੀਡੀਓ ਤੋਂ ਵੇਖ ਗਿਆ।
ਤੇ ਠੀਕ ਹੈ ਜੀ, ਹਾਂ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਵੇਖ ਗਿਆ ਹਨਾ। ਤਾਂ ਪਸ਼ੂ ਇੱਕ ਕੰਮ ਸਾਫ ਸੁਥਰਾ ਵਾ, ਤਾਂ ਰੇਟ ਜਾਇਜ਼ ਆ ਜੀ।
ਹਾਂਜੀ, ਜੈ ਜੈ।
ਤਾਂ ਪਸ਼ੂ ਤਾਂ ਫਿਰ ਤੁਹਾਨੂੰ ਪਤਾ ਵੀਰੇ ਵਿਕਣਾ ਵਿਕਣਾ, ਇੱਕ ਸੱਚਾਈ ਵੇਖਦੀ ਆ ਜੀ ਹਨਾ।
ਸੱਚਾਈ ਸੱਚਾਈ ਵੀਰ ਜੀ,
ਤਾਂ ਹੀ ਬਾਕੀ ਵੈੜਾਂ ਵੀ ਸੋਹਣੀਆਂ ਸੁਨੱਖੀਆਂ ਹੁੰਦੀਆਂ ਜੀ, ਦੁੱਧ ਵਾਲੀਆਂ ਹੁੰਦੀਆਂ।
ਸਾਫ ਮਾਲ ਲਈਦਾ, ਕਿਉਂਕਿ ਵੀਰਾਂ ਭੈਣਾਂ ਭਰਾਵਾਂ ਨੇ ਰੁਪਈਏ ਖਰਚਣੇ, ਕਿਸੇ ਨੇ ਕਿੱਦਾਂ ਫੜੇ, ਕਿਸੇ ਨੇ ਕਿੱਦਾਂ ਹਨਾ, ਕਿੱਦਾਂ ਵੀ ਹਨਾ, ਤੇ ਆਪਣੇ ਚਾਅ ਹੁੰਦਾ ਕਿ ਅਸੀਂ
ਬਿਲਕੁਲ ਬਿਲਕੁਲ ਬਿਲਕੁਲ, ਹਰ ਇੱਕ ਨੂੰ ਹਰ ਇੱਕ ਰੁਪਈਏ ਦੀ ਕੀਮਤ ਹਨਾ, ਪੂਰਾ ਪੂਰਾ ਮੁੱਲ ਦੇਣ ਜਾ ਕੇ ਪਸ਼ੂ ਦੇਵੇ ਤਾਂ ਫੇਰ ਹੀ ਮਜ਼ਾ ਵੀਰੇ, ਸਾਰੇ ਇੱਕ ਵੀਰ ਖੁਸ਼ ਹੋਵੇ ਹਨਾ।
ਕੀਮਤ ਹਨਾ, ਤੇ ਫਿਰ ਆਪਾਂ ਸਾਡਾ ਵੀ ਫਰਜ਼ ਬਣਦਾ ਆਪਾਂ ਉਹਨਾਂ ਨੂੰ ਸਾਫ਼ ਮਾਲ ਦਈਏ, ਸੱਚਾਈ ਗੱਲ ਕਰੀਏ ਜਿੰਨੀ ਕੁ ਸਾਡੇ ਕੋਲ ਹੈਗੀ ਆ, ਨਾ ਕਿ ਅਸੀਂ ਲਿਫਾਫੇ ਬੰਨੀਏ ਕਿਸੇ ਨਾਲ, ਹੈ ਇਵੇਂ ਨਹੀਂ ਚੱਲਦਾ।
ਬਿਲਕੁਲ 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 ਬਿਲਕੁਲ, ਸੱਚਾਈ ਤੇ ਤਾਂ ਹੀ ਲੰਮਾ ਸਮਾਂ ਹਨਾ, ਕਿਉਂਕਿ ਆਪਾਂ ਇੱਕ ਵੀਡੀਓ ਵੀ ਪਾਵਾਂਗੇ ਤੇ ਕਾਫੀ ਪਸ਼ੂ ਤੁਹਾਡੇ ਹੋਰ ਵੀ ਵਿਕਣਗੇ ਸੱਚਾਈ ਨਾਲ।
ਬਾਕੀ ਕਿਰਪਾ ਵੀਰ, ਕਿਰਪਾ ਬਾਬੇ ਬੁੱਢੇ ਸ਼ਾਹ ਨੇ, ਗੁਰੂ ਰਾਮਦਾਸ ਨੇ ਕਰਨੀ
ਬਿਲਕੁਲ ਵੀਰੇ ਬਿਲਕੁਲ, ਪਰਮਾਤਮਾ ਹਨਾ ਚਲਾਉਣ ਵਾਲਾ ਕਾਰੋਬਾਰ ਨੂੰ ਸੱਚੇ ਪਾਤਸ਼ਾਹ।
ਜੀ।
ਤਾਂ ਵੀਰੇ ਅੱਜ ਵੈੜਾਂ ਕਰੀਏ ਸ਼ੁਰੂ ਹਨਾ, ਸਟਾਰਟਿੰਗ ਆ।
ਕਰੀ ਹਾਂਜੀ, ਇਹ ਤੋਂ ਕਰ ਲਓ।
ਪਹਿਲੇ ਨੰਬਰ ਵਾਲੀ ਬਾਰੇ ਦੱਸ ਦਿਓ।
ਇਹ ਵੀਰ ਜੀ ਦੋਂਦੀ ਵੱਛੀ ਰਾਤ ਦੀ ਸੂਈ ਜੀ।
ਰਾਤ ਦੀ ਸੂਈ, ਦੋ ਦੰਦ ਆ।
ਸਭ ਤੋਂ ਪਹਿਲੇ ਤਾਂ ਮੂੰਹ ਵੇਖੀ ਆ ਜੋ
ਠੀਕ ਹੈ ਜੀ, ਲਿਆਓ ਖੋਲੋ। ਤਾਂ ਵੇਖੋ ਵੀਰੇ, ਦੋ ਦੰਦ ਵੈੜ ਆ।
ਬੱਚਾ ਦਿਖਾ ਦਿਓ। ਆ ਵੀਰੇ,
ਤਾਂ ਠੀਕ ਹੈ ਵੀਰ, ਠੀਕ ਹੈ, ਭੰਨਣ ਦੀ ਪਈ ਆ ਦੰਦ ਇਹਦਾ। ਠੀਕ ਹੈ ਜੀ, ਤੋਰ ਦਿਓ।
ਲੈ ਕਾਕਾ ਫੜ।
ਤਾਂ ਵੇਖੋ ਵੀਰੇ, ਸੋਹਣੀ ਸੁਨੱਖੀ ਵੈੜ ਆ, ਕੱਦ ਕਾਠ ਵਾਲੀ ਆ। ਤਾਂ ਬਾਕੀ ਵੀਰੇ ਰਾਤ ਦੀ ਸੂਈ, ਬੱਚਾ ਕੀ ਪਾਇਆ ਵੀਰ ਜੀ ਇਹਨੇ?
ਬੱਚਾ ਆ ਗਿਆ ਜੀ, ਬੱਚਾ ਆ ਗਿਆ।
ਵੱਛਾ ਆ ਗਿਆ। ਠੀਕ ਆ, ਵੇਖੋ ਵੀਰੇ ਲੇਵਾ ਤੇ ਕੱਦ ਕਾਠ ਵੀ ਬਹੁਤ ਹੀ ਸੋਹਣਾ, ਉਮਰ ਦੇ ਹਿਸਾਬ ਨਾਲ ਬਹੁਤ ਚੰਗਾ ਕੱਦ ਕੱਢਿਆ ਵੈੜ ਨੇ। ਤਾਂ ਤਾਜੀ ਸੂਈ ਆ। ਕਮਾਲ ਵੀਰੇ,
ਕੁਲਜਿੰਦਰ, ਇਹ ਬਰੀਡ ਆ, ਠੀਕ ਹੈ ਜੀ, ਹੈਂਡ ਵੀ ਚੰਗੀ ਆ ਤੇ ਥਣ ਕਿੱਡਾ ਪਿਆਰਾ ਲੱਗਾ ਵਾ ਹਨਾ, ਗਿੱਠ ਗਿੱਠ ਤੇ ਥਣ ਆ।
ਬਿਲਕੁਲ ਇਹਦੀ ਫੈਟ ਚੰਗੀ ਹੋਣੀ, ਥਣ ਵੀ ਵਧੀਆ ਲੱਗਿਆ ਜੀ। ਪਰ ਉੱਪਰੋਂ ਇਹ ਸਿੱਧੀ ਆ ਜਮਾਂ ਗਾਡਰ ਵਾਂਗੂ ਹਨਾ।
ਉਮਰ ਵੇਖ ਲਓ ਕੀ ਵੀਰੇ, ਦੋ ਹਨਾ ਦੋਂਦੀ ਹਨਾ,
ਹਾਂ, ਉਮਰ ਤਾਂ ਕੋਈ ਨਹੀਂ ਅਜੇ। ਇਹ ਦੂਜੇ ਸੂਏ ਕੀ ਕਰੂਗੀ ਇਹ?
ਕੀ ਕਰੂਗੀ? ਹਾਂਜੀ ਇਹ ਬੱਚਾ ਆ ਗਿਆ ਜੀ।
ਪਹਿਲੇ ਸੂਏ ਨੇ ਆਹ ਬੱਚਾ ਆ ਗਿਆ। ਠੀਕ ਹੈ ਜੀ, ਵੱਛਾ ਪਾ ਲਿਆ।
ਬੱਚੇ ਨੂੰ ਖੁਰਾਕ ਨਹੀਂ ਲੱਗੀ ਜਾਂ ਕਿਵੇਂ, ਬੱਚਾ ਥੋੜਾ ਨਾ ਸਾਈਜ਼ ਦਾ ਹੌਲਾ ਆ ਗਿਆ ਹਨਾ, ਚਲੋ ਹਨਾ।
ਉਹ ਬਿਲਕੁਲ ਵਧੀਆ ਵਾ, ਕਿਉਂਕਿ ਹੁਣ ਇੱਕ ਤਾਂ ਕਈ ਵਾਰੀ ਗਲਤ ਸੀਮਨ ਪਸ਼ੂ ਨੂੰ ਲੱਗ ਜੇ ਨਾ, ਬੱਚਾ ਬਹੁਤ ਹੀ ਜ਼ਿਆਦਾ ਪਲਿਆ ਹੋਵੇ, ਫਿਰ ਪਸ਼ੂ ਨੂੰ ਦੁੱਧ ਦੇਣਾ ਵੀ ਲੰਮਾ ਟਾਈਮ ਔਖਾ ਹੁੰਦਾ ਹਨਾ।
ਹਾਂ ਹਾਂ ਹਾਂਜੀ ਹਾਂਜੀ, ਔਖਾ ਹੋ ਜਾਂਦਾ। ਹਾਂ ਹਾਂ,
ਹੁਣ ਬੱਚਾ ਵੀ ਚਲੋ ਵਧੀਆ ਹਨਾ, ਤਾਂ ਵੈੜ ਵੀ ਸੋਹਣੀ ਸੁਨੱਖੀ ਹੈ ਤੇ ਪੂਰੀ ਕਾਇਮ ਆ ਹਨਾ।
ਇਹ ਕੁਲਜਿੰਦਰ ਇੱਥੇ ਕੁ ਆਉਂਦੀ ਆ ਨਾ ਛਾਤੀ ਤੇ ਹਨਾ।
ਬਿਲਕੁਲ ਬਿਲਕੁਲ। ਤਾਂ ਵਧੀਆ ਵੈੜ ਆ, ਸੋਹਣੀ ਸੁਨੱਖੀ ਆ।
ਹਾਂਜੀ,
ਤਾਂ ਮੁੱਲ ਇਹਦਾ ਵੀਰ ਜੀ?
ਮੁੱਲ ਵੀਰ ਜੀ ਜਾਇਜ਼ ਹੀ ਹੁੰਦੇ ਆਪਣੇ ਹਨਾ।
ਹਾਂਜੀ
ਕੋਈ ਵੀਰੇ ਇਹਦਾ 85 ਨਹੀਂ, ਕੋਈ 80 ਨਹੀਂ, 75,000 ਦੀ ਵੀਰੇ
ਹਾਂਜੀ, 75 ਦੀ। ਉਹ ਚੋਂ ਮਾਨਤਾਨ ਵੀਰੇ?
ਕਰਾਂਗੇ ਵੀਰੇ।
ਹਾਂਜੀ, ਕਿੰਨੇ ਦੀ ਹੈ ਜੀ?
ਕਰਾਓ ਕਰਾਓ ਵੀਰੇ।
ਤਿੰਨ ਛੱਡ ਗਏ, 72 ਦੀ।
ਹਾਂਜੀ, 71,000 ਦੀ।
72 ਦੀ। 71 ਦੀ, ਠੀਕ ਹੈ ਜੀ।
ਹਾਂਜੀ, ਫੋਨ ਲਾ ਲੇ ਮਾਨ ਤਾਨ ਹੋਊਗਾ, ਆਪਣੇ ਰੇਟ ਜਾਇਜ਼ ਹੁੰਦੇ ਵੀਰ ਜੀ।
ਬਾਕੀ ਕੋਈ ਫੋਨ ਲਾ ਲੇ ਹਨਾ, ਹੋਰ ਮਾਨਤਾਨ ਹੋ ਜਾਊਗਾ। 70 ਪੂਰੇ ਦੀ ਕਰ ਦਿਓ ਵੀਰ ਜੀ, ਹਨਾ ਜੀ, ਜਾਣ ਦਿਓ।
ਚਲੋ ਜਾਣ ਦੋ ਵੀਰ ਜੀ, ਕੁਲਜਿੰਦਰ ਜੀ ਜਾਣ ਦੋ 70 ਦੀ।
ਥਣ ਬੜਾ ਪਿਆਰਾ ਲੱਗਿਆ ਵੀਰੇ, ਉਹ ਲੇਵਾ ਬਹੁਤ ਹੀ ਜ਼ਿਆਦਾ ਸੋਹਣਾ ਲੱਗਿਆ।
ਹਾਂ ਹਾਂ
ਥੱਬੇ ਦਾ ਲੇਵਾ ਲਾਏ ਫਿਰਦੀ ਹੈ ਵੈੜ ਤੇ ਸੀਲ ਵੀ ਬੜੀ।
ਹਾਂ,
ਕਿਆ ਬਾਤ ਹੈ ਜੀ, ਸੋਹਣੀ ਸੁਨੱਖੀ ਵੈੜ।
ਥਣ ਵਿਖਾ ਦਿਓ ਕੁਲਜਿੰਦਰ, ਥਣ ਵਿਖਾ ਦਿਓ।
ਹਾਂ, ਥਣ ਬੜਾ ਪਿਆਰਾ ਲੱਗਿਆ। ਤਾਂ 70 ਦੀ ਹੋ ਜੂ ਵੀਰੇ, ਫੋਨ ਵੀਰ ਨੂੰ ਲਾ ਲਿਓ, ਕੋਈ ਨਹੀਂ ਛੋਟ ਛੱਪਾ ਹੋ ਜੂ।
ਥਣ ਕੁਲਜਿੰਦਰ ਇਹਨੇ ਹੋਰ ਲੰਮਾ ਕੱਢ ਦੇਣਾ ਵਾ, ਭਾਂ ਜਾ ਵੱਛੀ।
ਹਾਂਜੀ, ਅੱਜ ਜਿਉਂ ਜਿਉਂ ਚਵਾਈਆਂ ਹੋਈਆਂ ਇਹਨਾਂ ਨਾਲੇ ਜੀ।
ਇੱਕ ਚਵਾਈ ਹੋਈ ਸਵੇਰ ਦੀ, ਦੂਜੀ ਹੁਣ ਕਰਨੀ ਹੈ ਨਾ।
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਸੋਹਣੀ ਵੈੜ ਆ, ਰੇਟ ਜਾਇਜ਼ ਆ, 70 ਦੀ ਹੋ ਜੂ।
70,000 ਦੀ ਜੀ।
ਠੀਕ ਹੈ ਜੀ। ਹਾਂ, ਦੂਜੇ ਨੰਬਰ ਤੇ ਆ ਗਈ ਵੀਰੇ,
ਇਹ ਵੀਰ ਜੀ ਆ ਗਈ ਜੇ 6 ਦੰਦ ਵੱਛੀ, ਦੂਜਾ ਸੂਆ ਜੇ।
ਦੂਜਾ ਸੂਆ।
ਤੇ ਸੂਈ ਵੀਰ ਜੀ ਕੋਈ 15 ਦੀ ਲਾ ਲੇ, 20 ਦੀ ਲਾ ਲੇ, ਮਹੀਨੇ ਤੋਂ ਅੰਦਰ ਹੀ ਜੇ।
ਹਾਂ, ਬੱਚਾ ਕੀ ਆ ਗਿਆ ਵੀਰੇ?
ਵੱਛੀ ਆ ਗਈ ਜੀ ਵੀਰੇ, ਵੱਛੀ ਮੜੀ ਦਿਖਾ ਦਿਓ।
ਵੱਛੀ ਹੈ ਜੀ। ਠੀਕ ਹੈ, ਵੱਛੀ ਰੰਗ ਬਾਜ ਆ ਗਈ ਹੈ ਨਾ।
ਹਾਂ ਠੀਕ ਹੈ ਵੀਰੇ।
ਠੀਕ ਹੈ, ਕਿਆ ਬਾਤ ਹੈ, ਕੁਆਲਿਟੀ ਆ, ਸੋਹਣਾ ਬੱਚਾ ਪਾਇਆ ਇਹਨੇ, ਥਣ ਬੜਾ ਪਿਆਰਾ ਵੈੜ ਨੂੰ।
ਹਾਂ ਹਾਂ ਹਾਂ
ਖੁੱਲ ਵੀਰ ਜੀ। ਹੁਣ ਇਸ ਟਾਈਮ ਇਹਦੇ ਥੱਲੇ ਦੁੱਧ ਕਿੰਨਾ ਵੀਰੇ?
ਵੀਰ ਜੀ ਦੁੱਧ ਹੈਗਾ ਜੀ ਇਹਦੇ ਥੱਲੇ 13 ਕਿਲੋ, 15 ਕਹਿੰਦੇ ਸੀ, ਆਪਾਂ ਨਹੀਂ ਕਹਿਣਾ 15, 16 ਵੀ ਕਰ ਜੂਗੀ ਵੱਛੀ ਦੁੱਧ, 16 20 ਕਰ ਜੂਗੀ ਦੁੱਧ ਹਨਾ।
ਠੀਕ ਹੈ ਜੀ। ਹਾਂਜੀ, ਬਿਲਕੁਲ ਬਿਲਕੁਲ। ਗੁਲਾਬੀ ਥਣ ਆ, ਥਣ ਚਵਾਈ ਵਾਲਾ ਬੜਾ ਪਿਆਰਾ। ਅੱਛਾ, 16 ਕਰ ਜੂਗੀ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਜਿਹੜੀ ਜਾਇਜ਼ ਉਹ ਗੱਲ ਕਰਦੀ ਨਾ ਹੈਗਾ।
ਮੌਸਮ ਚੰਗਾ, ਚਲੋ ਵੰਡੇ ਦਾ ਦੁੱਧ ਆ ਹਨਾ, ਕਿੰਨਾ ਵੰਡ ਪੈ ਜੂ ਇਹਨੂੰ।
ਮੌਸਮ ਚੰਗਾ ਵੀਰੇ, 16 ਕਿਲੋ ਦੁੱਧ ਕਰ ਦੂ, ਗੜੀ ਚਾਲੇ ਆਉਣ ਡੇ ਆ।
ਬਿਲਕੁਲ ਬਿਲਕੁਲ। ਘੁਮਾ ਲਓ ਜੀ।
ਤੇ ਬਾਕੀ ਦੁੱਧ ਤੇ ਸੇਵਾ ਦਾ ਹਨਾ, ਚੰਗੀ ਕੋਈ ਖੁਰਾਕ ਪਊਗਾ ਹਨਾ।
ਦੁੱਧ ਤੇ ਪਾਈ ਦਾ ਵੀਰ ਜੀ। ਬਿਲਕੁਲ। ਤੇ ਵੇਖੋ ਵੀਰੋ, ਚੰਗੀ ਵੈੜ ਆ, ਥਣ ਪਿਆਰਾ ਲੱਗਿਆ, ਮਗਰ ਵੀ ਵੱਛੀ ਆ, ਬਹੁਤ ਜ਼ਿਆਦਾ ਚੰਗੀ ਵੈੜ ਆ।
ਹਾਂ, ਤੁਰਦੀ ਵੇਖ ਲਓ ਕਿੱਦਾਂ ਮੋਰਨੀ ਵਾਂਗੂ, ਥਣ ਕੱਲਾ ਕੱਲਾ ਗਿੱਟ ਗਿੱਟ।
ਬਿਲਕੁਲ, ਕੱਲਾ ਕੱਲਾ ਥਣ ਲੱਗਿਆ।
ਹਾਂ, ਤੇ ਬਿਨਾਂ ਰੱਸੀ ਤੋਂ ਕੋਈ ਰੱਸੀ ਨਹੀਂ ਪਾਉਣੀ ਥੱਲੇ, ਇਦਾਂ ਐਵੇਂ ਐਵੇਂ ਹੀ ਬਹਿ ਜੇ।
ਅੱਛਾ, ਕੋਈ ਵੰਗੇ ਦੀ ਲੋੜ ਨਹੀਂ ਪੈਂਦੀ। ਵੇਖੋ ਵੀਰੇ, ਥਣ ਵੇਖੋ ਗੁਲਾਬੀ ਗੁਲਾਬੀ।
ਵੇਖ ਲਓ ਕਿੰਨਾ ਕਿੰਨਾ ਪਿਆਰਾ ਹਨਾ ਥਣ।
ਬਿਲਕੁਲ ਬਿਲਕੁਲ।
ਹਾਂ
ਠੀਕ ਹੈ ਵੀਰੇ, ਸੋਹਣੀ ਵੈੜ ਆ। ਮੁੱਲ ਵੀਰੇ ਇਹਦਾ? ਜੈ ਜੀ।
ਜੈ ਜੀ
ਹਾਂਜੀ, ਉੜਦੀਆਂ ਵਾਲਾ।
55,000 ਦੀ,
ਤਿੰਨ
ਦੋ ਹੀ ਹੋਰ ਪੂਰੇ 50 ਦੀ,
ਪੂਰੇ 50 ਦੀ। ਕਿਆ ਬਾਤ ਹੈ। ਤਾਂ ਫਿਰ ਵੀ ਕੋਈ ਫੋਨ ਲਾ ਲੇ ਹਨਾ, ਕਿਉਂਕਿ 49 ਦੀ।
49,000 ਦੀ ਵੱਛੀ ਦੇਣੀ ਵੀਰੇ, ਸੌਦਾ ਨਾ ਕੋਈ ਕਰੇ ਮੇਰਾ ਭਰਾ।
ਅੱਛਾ, ਠੀਕ ਹੈ ਜੀ।
ਹਾਂ, ਦੋ ਗਾਵਾਂ ਲੈ ਕੇ ਜਾਊਗਾ ਕੋਈ ਮੇਰਾ ਭਰਾ ਹਨਾ।
ਬਿਲਕੁਲ। ਵੇਖੋ ਵੀਰੇ, ਥਣ ਬੜਾ ਪਿਆਰਾ ਲੱਗਿਆ।
ਹਾਂ,
ਤਾਂ 50 ਚ ਵੀਰੇ ਯਾਰ ਹੋਰ ਛੋੜ ਹੋ ਗਈ ਆ, ਬਾਕੀ ਤੁਸੀਂ ਫੋਨ ਲਾ ਲਿਓ ਹਨਾ।
49,000 ਦੀ, 49,000 ਦੀ ਵੱਛੀ, ਸੌਦੇ ਨਹੀਂ ਹੋਣੇ ਮੇਰਾ ਭਰਾ, ਠੀਕ ਆ।
ਮਗਰਾ ਵੱਛੀ ਆ ਗਈ। ਠੀਕ ਹੈ ਜੀ। ਹਾਂਜੀ, ਤੇ ਤੀਜੇ ਨੰਬਰ ਤੇ ਆ ਗਈ ਵੀਰੇ।
ਇਹ ਵੀਰੇ ਆ ਗਈ 4 ਦੰਦ ਵੱਛੀ।
ਚਾਰ ਦੰਦ ਦਾ ਜੀ, 15 ਦਿਨ ਖੜਦੀ।
ਹਾਂ, 15 ਦਿਨ ਕੱਚੀ ਹੈ ਇਹਦੇ ਨਾਲ ਕਾਕਾ ਖੋਲੀ ਵੱਛੀ ਨੂੰ।
ਠੀਕ, ਖੋਲੋ ਇਹਨੂੰ ਵੀਰ ਜੀ।
ਫੇਸ ਕੁਆਲਿਟੀ ਦਿਖਾ ਦਿਓ। ਮੂੰਹ ਚਾਰ ਦੰਦ।
ਚਾਰ ਦੰਦ ਵੇਖੋ ਵੀਰੇ, ਸੋਹਣੀ ਵੈੜ ਆ ਗਈ।
ਐ ਸਿੱਧੀ ਜਿਹੀ ਤੋਰ ਦੇ। ਹਾਂ,
ਦਿਨ 15 ਖੜਦੀ ਵੀਰੇ, ਉਹ ਵੱਡੀ ਵੈੜ ਆ, ਕੱਦ ਕਾਠ ਵਾਲੀ ਆ ਵੀਰੇ, ਦੁੱਧ ਫਿਰ ਚੰਗਾ ਚਵਾਜੂ ਇਹ ਹਨਾ।
ਦੁੱਧ ਵੀਰੇ ਪਹਿਲੇ ਸੂਏ ਵੱਛੀ 20 ਕਿਲੋ ਦੁੱਧ ਪਾਊਗੀ ਜਿੰਨੀ ਬਰੀਡ ਹੈ ਵੱਛੀ।
ਪਹਿਲਾ ਸੂਆ ਨਾ।
ਪਹਿਲਾ ਸੂਆ, ਮੂੰਹ ਚਾਰ ਦੰਦ ਜੇ, ਐ ਸਿੱਧੀ ਇਹ ਗੱਡ ਰਿਹਾ ਹੈਗੇ।
ਠੀਕ ਆ ਜੀ, ਬਿਲਕੁਲ ਵੱਡੀ ਵੈੜ ਫਿਰ ਹਨਾ।
ਹਾਂ, ਫਿਰ ਆ ਦਿਖਾ ਦਿਓ ਫੇਸ ਵਿਖਾਓ ਵੱਛੀ ਦਾ।
ਵੇਖੋ ਵੀਰੇ ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਵੈੜ ਜਿਹਨੂੰ ਕਹਿ ਦਈਏ ਵੀਰੇ, ਫੁੱਲ ਵੱਡੇ ਪੱਲੇ 'ਚ ਆ, ਫੁੱਲ ਕੱਦ ਕਾਠ, ਪ੍ਰਿੰਟ ਚੰਗਾ, ਥਣ ਬੜਾ ਪਿਆਰਾ।
ਹਾਂ, ਠੰਡੀ ਵੇਖ ਲਓ ਕਿੰਨੀ ਹੈ ਨਾ, ਥਣ ਦਿਖਾ ਦਿਓ।
ਤਾਂ ਪਹਿਲਾ ਹੀ ਸੂਆ ਵੀਰੇ ਹਜੇ ਜਾਣ ਦੋ ਜੀ।
ਹਾਂ, ਚੱਲ ਜਾਣ ਪੁੱਤ।
ਤਾਂ ਵੀਰੇ ਹੁਣ ਇੰਨੇ ਨਹੀਂ ਦੁੱਧ ਭਰਨਾ ਤੇ ਹੋਰ ਕਿਹੜੀ ਵੈੜ ਨੇ ਹਨਾ।
ਬਿਲਕੁਲ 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 ਵੀਰੇ, ਫਾਇਦਾ ਵਾ।
ਬਾਕੀ ਦੁੱਧ ਹੁਣ ਗਾੜੀ ਪਾਏ ਦਾ ਵੰਡੇ ਦਾ ਵੀਰਿਓ, ਬਰੀਡ ਫੁੱਲ, ਕੱਦ ਫੁੱਲ, ਥਣ ਸਪੈਸ਼ਲ, ਦਿਨ ਜ਼ਰੂਰ 15 ਖੜਦੀ ਆ।
ਹਾਂ, ਖੜਦੀ ਵੀਰੇ, ਆਪਾਂ ਪਹਿਲਾਂ ਹੀ ਕਹਿ ਤਾ ਵੀਰੇ, ਕੋਈ ਕਾਪੀ ਤੇ ਲਿਖਾ ਲੇ ਮੇਰਾ ਭਰਾ, 16 ਨਹੀਂ ਖੜੂਗੀ, 15 ਦਿਨਾਂ ਦੇ ਵਿੱਚ ਸੂਗੀ ਵੱਛੀ, 15 ਦਿਨਾਂ 'ਚ ਮੇਰੀ ਗਰੰਟੀ ਆ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਜੀ, ਅੱਛਾ 15 ਹੀ ਦਿਨ ਖੜੂਗੀ ਜੀ।
20 ਦਿਨ ਲੈ ਜੇ ਵੱਛੀ ਲੱਦ ਕੇ ਵਾਪਸ ਠੱਠੇ, ਲਿਖ ਕੇ ਦਊਂਗਾ, 15 ਦਿਨਾਂ 'ਚ ਸੂ ਵੱਛੀ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ
ਤਾਂ ਵੇਖੋ ਵੀਰੇ ਵੱਡੀ ਵੈੜ ਆ ਵੀਰੇ, ਮੁੱਲ ਇਹਦਾ?
ਵੀਰੇ, ਮੁੱਲ ਖਰਚਾ ਵੀ 5000 ਆਪਾਂ ਛੱਡਣਾ 15 ਦਿਨਾਂ ਦਾ, ਜ਼ਿਆਦਾ ਨਹੀਂ ਹਨਾ।
ਬਿਲਕੁਲ ਬਿਲਕੁਲ, ਹਾਂ ਜਾਇਜ਼ ਹੀ ਜਾਣ ਦੋ।
ਤਿਆਰ ਕੀਤਾ ਵੱਛੀ ਵੀਰੇ ਪੂਰੇ ਲੱਖ ਰੁਪਏ ਦੀ ਆ ਵੱਛੀ।
ਪੂਰੇ ਲੱਖ ਦੀ।
ਕੋਈ ਸ਼ੈੱਡ ਵਾਲੇ ਨੂੰ ਮੇਰੇ ਭਰਾਵਾਂ ਨੂੰ ਪਤਾ ਵੀ ਵੱਛੀ ਕਿੰਨੇ ਦੀ ਆ, ਕਿਉਂਕਿ ਜੇ ਆਪਾਂ ਇੱਥੇ ਲੱਖ ਖਰਚਦੇ ਆ ਨਾ, ਇਹਦੇ ਬੱਚੇ ਲੈਣੇ, ਸੂਏ ਪੀਣੇ, ਤੇ ਤੁਹਾਨੂੰ ਵੀ ਪਤਾ ਫਿਰ ਕਮਾਈ ਵਾਲੀ ਵੱਛੀ ਵੀਰੇ।
ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ ਬਿਲਕੁਲ, ਉਹ ਤਾਂ ਹੈ ਵੀਰੇ।
ਇਸ ਟਾਈਮ ਵੀਰੇ ਵੱਛੀ ਦੇ ਦਾਂਗੇ ਅਸੀਂ ਇਹਨੂੰ 75,000 ਦੀ।
75 ਦੀ। ਠੀਕ ਹੈ, ਵੱਛੀ ਵੱਡੀ ਆ, ਚਲੋ ਰੇਟ ਵੀ ਜਾਇਜ਼ ਆ ਵੀਰੇ ਦਾ, ਤਾਂ ਦੁੱਧ ਚੰਗਾ ਚਵਾਜੂ। 75 ਚ ਮਾਨਤਾਨ ਹੋ ਜੂ।
ਕਰਾਂਗੇ ਜੀ।
73 ਦੀ,
72,000 ਦੀ।
72 ਦੀ, 71 ਦੀ ਜਾਣ ਦਿਓ ਹਨਾ, ਇਹ ਵੀ 71 ਦੀ ਹਨਾ।
ਹੈਂ, ਚਲੋ ਜਾਣ ਦਿਓ ਕੁਲਜਿੰਦਰ ਜੀ, ਜਾਣ ਦਿਓ ਜੀ, 71,000 ਦੀ ਵੱਛੀ ਦੇ ਦਾਂਗੇ।
ਕੋਈ ਫੋਨ ਲਾ ਲੇ ਬਾਕੀ ਵੀਰੇ, ਮੁੜਦੇ ਨਹੀਂ ਤੁਹਾਨੂੰ। ਵੱਡੀ ਵੈੜ ਆ, ਦਿਨ ਸਾਂਭ ਪੈਣੀ ਆ, ਰੇਟ ਜਾਇਜ਼ ਆ, ਦਿਨ 15 ਜ਼ਰੂਰ ਖੜਦੀ ਆ।
ਸਾਂਭ ਲੈ ਮੇਰਾ ਭਰਾ ਕੋਈ, ਠੀਕ ਹੈ ਨਾ? ਹਾਂ ਹਾਂ, ਦਿਨ ਖੜਦੀ 15।
ਤਾਂ ਠੀਕ ਆ ਜੀ,
ਹਾਂਜੀ
ਠੀਕ ਆ ਜੀ, ਰੇਟ ਜਾਇਜ਼ ਆ ਜਮਾਂ।
ਹਾਂਜੀ ਹਾਂ, ਇਹ ਵੀਰੇ ਰਾਤ ਦੀ ਸੂਈ ਜੇ, ਵੱਛਾ ਦਿਖਾ ਦਿਓ, ਜਿੱਦਾਂ ਕੁੜੀਆ ਬੱਕਰਾ ਹੁੰਦਾ ਵੇਖੋ।
ਫੋਨ ਵੀਰੇ ਤੁਸੀਂ ਲਾਉਣਾ। ਤਾਂ ਅਗਲੇ ਬੰਨੇ ਸੂਈ ਆ ਗਈ ਵੈੜ ਵੀਰ ਜੀ, ਰਾਤ ਦੀ ਸੂਈ ਆ। ਅੱਛਾ ਆਹ ਬੱਚਾ ਆ ਗਿਆ, ਵੱਛਾ ਪਾਇਆ।
ਹਾਂ, ਵੱਛਾ ਆ ਗਿਆ ਯਾਰ, ਆ ਲਿਆਓ ਜੀ, ਲਿਆਓ।
ਠੀਕ ਹੈ ਜੀ, ਲੈ ਆਓ ਵੀਰੇ। ਤਾਂ ਵੈੜ ਚੈੱਕ ਕਰੋ ਵੀਰਿਓ, ਕੀ ਕਹਿਣੇ ਆ, ਇੱਕ ਵਾਰੀ ਕੁਆਲਿਟੀ ਥਣ ਦੀ ਵੇਖੋ, ਤਾਂ ਲੇਵਾ ਵੇਖੋ ਵੀਰੇ, ਐਨੂੰ ਸਾਈਡ ਲੇਵਾ ਕਰੋ, ਕਿਆ ਬਾਤ ਆ ਜੀ।
ਸਾਈਡ ਤੇ ਹੋ ਜਾ।
ਇੱਕ ਹੁੰਦੇ ਨਾ ਥੱਬੇ, ਇੱਕ ਹੁੰਦੇ ਨੇ ਪੰਡਾਂ, ਇਹ ਪੰਡਾਂ ਪਾਈਆਂ ਹਨਾ, ਵੱਡੀਆਂ ਵੱਡੀਆਂ, ਵੇਖ ਭਲਵਾਨਾਂ ਵਾਲੀ ਤੋਰ ਵੇਖੋ ਵੀਰੇ, ਕੀ ਕਹਿਣਾ ਵੈੜ ਦੇ, ਤੋਰਾ ਹੀ ਬੜਾ ਸਪੈਸ਼ਲ।
ਠੰਡਾ ਪਾਈਆਂ ਹੈ। ਹਾਂ ਵੀਰੇ, ਰਾਤ ਦੀ ਸੂਈ ਹੈ ਹਲੇ, ਲੱਪੇ ਚ ਹੈ ਵੱਛੀ, ਰਾਤ ਦੀ ਸੂਈ ਹੈ ਵੀਰੇ, 2:30 ਵਜੇ ਰਾਤ ਦੀ ਸੂਈ ਹੈ।
ਰਾਤ ਦੀ ਸੂਈ ਆ, ਕਿਆ ਬਾਤ। ਖਿਲਾਰੀ ਵੀਰੇ, ਖਿਲਾਰੀ ਨੂੰ ਰੋਕ ਦੇ, ਚਲੋ ਬੱਚੇ ਦਾ ਤੇ ਕਰਦੀ ਆ।
ਦਿਖਾ ਦਿਓ, ਦਿਖਾ ਦਿਓ। ਹਾਂ
ਥਣ ਬੜਾ ਪਿਆਰਾ ਲੱਗਿਆ ਹਨਾ, ਮੁੱਠੀ ਵਾਲਾ ਥਣ ਆ ਗਿਆ, ਉੱਪਰੋਂ ਵੀ ਸਿੱਧੀ ਐ ਪਲੀ ਜੁੜੀ ਫੁੱਲ ਐ ਲਸੂ ਲਸੂ ਕਰਦੀ ਆ।
ਮੇਲ ਦਾ ਡੱਬਾ ਹੀ ਹੈ। ਹਾਂ ਕੁਲਜਿੰਦਰ, ਤੇਲ ਦਾ ਡੱਬਾ ਯਾਰ।
ਮੈਂ ਨਾ ਦੁੱਧ ਵੀਰੇ ਕਿੰਨਾ ਚਵਾ ਜੂਗੀ ਤੁਹਾਡੇ ਖਿਆਲ 'ਚ?
ਹੈ ਦੁੱਧ ਵੀਰ ਜੀ ਤੁਹਾਨੂੰ ਮੈਂ ਹੁਣ ਇਹਦਾ ਸਾਰਾ ਰਿਕਾਰਡ ਦੱਸਣ ਲੱਗਾ ਵਾਂ।
ਠੀਕ ਹੈ ਜੀ।
ਜਿੱਥੋਂ ਮੈਂ ਵੱਛੀ ਲਈ ਹੈ ਨਾ ਵੀਰੇ, ਤੇ ਸਾਰਾ ਪਰਿਵਾਰ ਬਾਹਰ ਆ ਤੇ ਥੋੜੇ ਜੀ ਘਰੇ ਹੀ, ਚੰਗੇ ਚੰਗੇ ਬ੍ਰਾਂਡ ਰੱਖੇ ਉਹਨਾਂ।
ਹਾਂਜੀ, ਠੀਕ ਹੈ ਜੀ। ਠੀਕ ਹੈ। ਅੱਛਾ ਜੀ।
ਤੇ ਮਾਤਾ ਜੀ ਨੇ ਮੇਰੇ ਗਾੜੀ ਕਾਪੀ ਰੱਖਤੀ ਕੱਢ ਕੇ, ਕਹਿੰਦੀ ਪੁੱਤਰ 5 5 5 6 6 ਵੀ ਆ ਜਾਂਦੀ ਜੀ ਫੈਂਟ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਫੈਟ 5-6 ਹੁੰਦੀ ਹੈ ਜੀ।
ਤੇ ਵੀਰੇ ਹਾਂ, ਚਾਰ ਦੰਦ ਵੱਛੀ ਸੂਈ ਸੀ, 24 ਕਿਲੋ ਦੁੱਧ ਕੱਢਿਆ ਵਾ, ਦੂਜੇ ਸੂਏ ਮੂੰਹ ਛੇ ਦੰਦ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, 24 ਕਿਲੋ ਗਰੰਟੀ ਵਾਲਾ।
ਇਹ ਪਹਿਲੇ ਸੂਏ 24 ਕਿਲੋ ਦੁੱਧ ਭਰ ਗਿਆ। ਠੀਕ ਹੈ ਵੀਰੇ।
ਤੇ ਕਹਿੰਦੀ ਦੁੱਧ ਵੱਛੀ ਪੁੱਤ 30 ਕਿਲੋ ਕੱਢ ਦੂਗੀ, ਸਾਂਭ ਲਈ। ਮੈਂ ਮਾਤਾ ਸਾਂਭ ਲਈ ਨਹੀਂ, ਮੈਂ ਤੇ ਵੇਚਣੀ ਆ, ਠੀਕ ਆ, ਮੈਨੂੰ ਰੋਟੀ ਲੱਭੀ ਤੇ ਮੈਂ ਦੇ ਦੇਣੀ ਵੱਛੀ।
ਵੇਚਣੀ ਆ, ਬਿਲਕੁਲ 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 ਵੀਰੇ।
ਇਹ ਜਿਹੜਾ ਵੀ ਮੇਰਾ ਵੀਰ ਭਰਾ ਹੋਊਗਾ ਨਾ ਵੱਛੀ, ਐ ਰਿਕਾਰਡ ਵੇਖ ਲਓ ਵੱਛੀ ਦੇ, ਵੇਖ ਕੀ ਚੀਜ਼ਾਂ ਲੱਗੀਆਂ ਭਾਜੀ, ਹਨਾ।
ਕੀ ਬਾਤ ਹੈ, ਬਹੁਤ ਹੀ ਜ਼ਿਆਦਾ ਚੰਗੀ ਵੈੜ ਆ ਵੀਰੇ, ਭਲੀ ਜੁੜੀ ਵੀ ਫੁੱਲ ਆ।
ਹਾਂ, ਇੱਕ ਉਧਰ ਬਹਿ ਕੇ ਚੋਲੇ, ਇੱਕ ਉਧਰ ਬਹਿ ਕੇ ਚੋਲੇ, ਹਨਾ, ਵੇਥ ਵੇਥ ਹਨਾ
ਉਹ ਕੋਦਰ ਵੇ ਵੇਥ ਵੇਥ ਤੇ ਥਾਣਾ ਥਾਨ ਵੀ ਪਿਆਰਾ ਲੱਗਿਆ। ਕੀ ਬਾਤ ਹੈ, ਹੈ ਵੀ ਸੀਲ ਹਨਾ।
ਸੀਲ।
ਕਿਆ ਬਹੁਤ ਜ਼ਿਆਦਾ ਚੰਗੀ ਵੈੜ ਆ। ਤਾਂ ਵੀਰਾਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਇੱਥੇ ਚੱਲ ਕੇ ਆਉਂਦੇ ਹੋ, ਤੁਸੀਂ ਵੀਰੇ ਵੈੜਾਂ ਛੱਡ ਕੇ ਨਹੀਂ ਜਾਓਗੇ।
ਹਾਂ, ਮੁੱਲ ਵੀਰ ਜੀ ਵੇਖੋ, ਇਹ ਚੰਗੇ ਭਲੇ ਅੱਡੇ ਤੇ ਹੁੰਦੀ, ਚਲੋ ਅਸੀਂ ਗਰੀਬ ਬੰਦੇ ਆ, ਨਹੀਂ ਤੇ ਲੱਖ ਕਰ ਲੈਣਾ, ਇੱਕ ਪੰਜ ਕਰ ਲੈਣਾ, 90 ਵੀ ਕਰ ਲੈਣਾ ਹੈ, ਹਨਾ।
ਮੁੱਲ ਵੀਰ ਜੀ ਇਹਦਾ? ਨਹੀਂ ਨਹੀਂ ਜੀ, ਇਹ ਚੰਗਾ ਬਲਾਡਾ ਜੀ। ਬਿਲਕੁਲ।
85,000 ਦੀ ਦੇ ਦੀ ਵੀਰੇ, 85 ਦੀ, 30 ਕਿਲੋ ਵਾਲੀ ਵੱਛੀ 85,000 ਦੇ, ਦੂਜਾ ਸੂਆ, ਤਾਜੀ ਰਾਤ ਦੀ ਸੂਈ,
85 ਦੀ ਬਹੁਤ ਜ਼ਿਆਦਾ ਚੰਗੀ ਵੈੜ।
ਹੈਨਾ।
ਓਏ ਹੋਰ ਕਰਦੀ ਆਪਾਂ ਛੋਟ ਛੱਪਾ ਹਨਾ, ਹੋਰ ਮਾਨਤਾਨ ਕਰਦੀ।
ਤੇ ਵੀਰੇ ਹੈ ਕਰਾਓ ਵੀਰ ਜੀ, ਹਾਂ ਨਾ ਹੀ ਕਰ ਦਿਓ
ਹਾਂ ਨਾ ਕਰਦੀ ਪੂਰੇ 82,000 ਦੀ ਵੈੜ,
ਪੂਰੇ 80,000 ਦੀ, ਸੌਦੇ ਨਹੀਂ ਜੇ ਹੋਣੇ।
80,000 ਦੀ। ਕਿਆ ਬਾਤ ਹੈ ਜੀ। ਵੇਖੋ ਵੀਰਿਓ, ਰੇਟ ਚੈੱਕ ਕਰ ਲਓ ਤੇ ਵੈੜ ਚੈੱਕ ਕਰੋ।
ਹਾਂ, ਵੈੜ ਚੈੱਕ ਕਰੋ ਮੇਰਾ ਭਰਾ।
ਐ ਪਲੀ ਜੁੜੀ ਲੰਮੀ ਬੇਲ, ਸੀਲ ਸਲੱਗ, ਲੇਵਾ ਸੋਹਣਾ ਲੱਗਿਆ।
ਹਾਂ ਹਾਂ, ਫੜੀ ਪੁੱਤ ਮੇਰਾ ਮੋਬਾਈਲ। ਇੱਧਰ ਵੇਖੋ, ਕੋਈ ਪਿੱਛੇ ਨਹੀਂ ਪੈਂਦਾ, ਇੱਧਰੋਂ ਦੀ ਚੋਲੋ ਤੇ ਭਾਵੇਂ ਜਿੱਧਰੋਂ ਦੀ ਮਰਜ਼ੀ ਚੋਲੋ, ਸਾਰਾ ਟੱਬਰ ਹੀ।
ਬਿਲਕੁਲ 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 ਸੋਹਣੀ ਵੈੜ ਹੈ ਜੀ।
ਹਾਂਜੀ ਹਾਂਜੀ,
ਬਿਲਕੁਲ, ਕਿਆ ਬਾਤ ਹੈ।
ਹਾਂ,
ਤਾਂ ਹਾਂ ਨਾ 80,000 ਦੀ।
80,000 ਦੀ ਵੀਰੇ, ਕੋਈ ਸੌਦਾ ਨਾ ਕਰੇ ਬਾਅਦ ਚ ਫਿਰ, ਹਨਾ।
ਠੀਕ ਹੈ ਜੀ। ਬਿਲਕੁਲ। ਤਾਂ ਰੇਟ ਵੇਖੋ ਵੀਰੇ, ਨੋਰਮਲ ਆ ਵੀਰ ਦੇ, ਚਾਰ ਵੈੜਾਂ ਨੇ, ਤਾਂ ਰੇਟ ਹਰੇਕ ਵੀਡੀਓ 'ਚ ਜਾਇਜ਼ ਹੁੰਦਾ।
ਹਾਂਜੀ
ਬਾਕੀ ਫੋਨ ਤੁਸੀਂ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਵੀ ਹੋ ਜੂ, ਮਾਨ ਤਾਨ ਵੀ ਹੋ ਜੂ, ਤਾਂ ਫੋਨ ਲਾਇਓ।
ਹਾਂ,
ਤਾਂ ਬਾਕੀ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਵੀਰ ਜੀ ਐਡਰੈਸ ਇੱਕ ਵਾਰੀ ਦੱਸਿਓ ਆਪਣਾ।
ਐਡਰੈਸ ਵੀਰ ਜੀ, ਨਾਮ ਬਲਵਿੰਦਰ ਸਿੰਘ ਬਿੱਲਾ, ਪਿੰਡ ਠੱਠਾ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਮਜੀਠਾ ਰੋਡ ਭਾਲੋ ਵਾਲੀ ਚੌਂਕ ਵੱਜਦਾ, ਉੱਥੋਂ ਠੱਠਾ ਸਿੱਧਾ ਹੀ ਪਿੰਡ ਆਉਂਦਾ ਫਤਿਹਗੜ੍ਹ ਚੂੜੀਆਂ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
9056045155 ਨੰਬਰ ਵੀਰੇ।
ਠੀਕ ਹੈ ਜੀ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।